ਜੇ ਤੁਹਾਡੇ ਕੋਲੇ ਕੰਬਾਈਨ ਆ ਤਾਂ ਤੁਹਾਡੇ ਕੰਮ ਦੀ ਵੀਡੀਓ ਆ, ਜੇ ਤੁਹਾਡੇ ਕੋਈ ਮਿੱਤਰ ਯਾਰ ਦੀ ਕੰਬਾਈਨ ਆ ਤਾਂ ਉਹਨੂੰ ਚੁੱਪ ਕਰਕੇ ਇਹਦਾ ਲਿੰਕ ਆ ਜਿਹੜਾ ਵੀਡੀਓ ਦਾ ਉਹ WhatsApp ਕਰ ਦਿਓ। ਨਾਭੇ ਦੇ ਵਿੱਚ ਇੱਕ ਫੈਕਟਰੀ ਆ ਜਿੱਥੇ ਕੰਬਾਈਨਾਂ ਦੇ ਸਪੇਅਰ ਪਾਰਟ ਬਣਦੇ ਆ। ਭਾਰਤ 'ਚ ਚੱਲਣ ਵਾਲੀ ਹਰੇਕ ਕੰਬਾਈਨ ਦਾ ਹਰੇਕ ਨਾਟ ਨਾਟ ਇੱਥੇ ਬਣਦਾ ਸੱਜਣੋ। ਹੋਲਸੇਲਰ ਨਹੀਂ ਬਣਾਉਂਦੇ ਆ, ਇਹਨਾਂ ਕੋਲੇ ਸਾਰੇ ਤਰ੍ਹਾਂ ਦੀ ਮਸ਼ੀਨਰੀ ਆ। ਬਹੁਤ ਸਾਰੀ ਚੀਜ਼ ਇਹਨਾਂ ਕੋਲੇ ਬਣੀ ਬਣਾਈ ਵੀ ਪਈ ਹੁੰਦੀ ਆ, ਜੇ ਨਹੀਂ ਬਣੀ ਹੋਊਗੀ ਤਾਂ ਬਣਾ ਕੇ ਦੇ ਦੇਣਗੇ। ਜੇ ਟਰਾਂਸਪੋਰਟੇਸ਼ਨ ਦਾ ਖਰਚਾ ਬੰਦਾ ਕਰ ਦੂ ਤਾਂ ਪਹੁੰਚਦੀ ਵੀ ਕਰ ਦਿੰਦੇ ਆ। ਕੰਬਾਈਨਾਂ ਵਾਲੇ ਸਪੇਅਰ ਪਾਰਟ ਵਾਲੇ ਇੱਥੋਂ ਸਪੇਅਰ ਪਾਰਟ ਖਰੀਦਦੇ ਆ। ਜੇ ਤੁਸੀਂ ਡਾਇਰੈਕਟ ਖਰੀਦ ਲਓਗੇ ਤੁਹਾਡੀ ਕਮਾਈ ਦਾ ਬਹੁਤ ਸਾਰਾ ਹਿੱਸਾ ਬਚ ਜੂਗਾ, ਕਿਉਂਕਿ ਤੁਹਾਡੇ ਪਾਰਟਸ ਜੋ ਬਹੁਤ ਸਸਤਾ ਪੈ ਜਾਣਾ ਤੁਹਾਨੂੰ ਇੱਥੋਂ ਖਰੀਦਿਆ ਹੋਇਆ ਪਾਰਟਸ। ਇਹ ਬਾਈ ਹੋਣੀ ਹੁਣ ਕੰਬਾਈਨਾਂ ਦੇ ਮਗਰ ਲੱਗਣ ਵਾਲਾ SMS ਵੀ ਬਣਾਉਣ ਲੱਗੇ ਆ। SMS ਦੀ ਕੁਆਲਿਟੀ ਵੀ ਸੁਣ ਲਿਓ ਤੇ ਉਹਦਾ ਰੇਟ ਪਾਸਿਓਂ ਪਤਾ ਕਰ ਲਿਓ, ਇੱਥੋਂ ਪਤਾ ਕਰ ਲਿਓ, ਤੁਹਾਨੂੰ ਪਤਾ ਲੱਗ ਜੂ। ਆਹ ਦੇਖ ਲਓ, ਗਡਾਊਨਾਂ ਦੇ ਗਡਾਊਨ ਭਰੇ ਪਏ ਆ। ਬਾਈ ਹੁਣਾਂ ਦੀ ਸਰਵਿਸ ਵੀ ਬਹੁਤ ਵਧੀਆ ਤੇ ਬਾਈ ਹੁਣਾਂ ਦੀ ਮਾਲਕ ਦੀ ਕਿਰਪਾ ਦੇ ਨਾਲ ਮਾਰਕੀਟ ਦੇ ਵਿੱਚ ਨਾਂ ਵੀ ਬਹੁਤ ਵੱਡਾ ਬਣਿਆ। ਇੱਕ ਤੇਰੀ ਓਟ ਨਾਭੇ ਦੇ ਵਿੱਚ ਇਹ ਫੈਕਟਰੀ ਆ। ਤੇ ਬਾਕੀ ਦੀ ਗੱਲਬਾਤ ਮੈਂ ਤੁਹਾਨੂੰ SMS ਦੀ ਕੁਆਲਿਟੀ ਬਾਰੇ ਕਰਵਾ ਦਿੰਨਾ, ਪਰ ਇਕੱਲੇ SMS ਤੇ ਨਾ ਰਹਿ ਜਾਓ, ਪੁਰਜੇ ਸਾਰੇ ਹੀ ਬਣਦੇ ਆ।
ਮੰਨ ਲਓ ਭਾਰਤ ਦੀ ਇੱਕ ਬਹੁਤ ਤਕੜੀ ਫੈਕਟਰੀ ਦੇ ਵਿੱਚ ਆਇਆ ਜਿੱਥੇ ਕੰਬਾਈਨਾਂ ਦੇ ਬਹੁਤ ਸਾਰੇ ਪੁਰਜੇ ਬਣਦੇ ਆ। ਤੁਸੀਂ ਇਹ ਕਹ ਲਓ ਭਾਰਤ 'ਚ ਚੱਲਣ ਵਾਲੀਆਂ ਸਾਰੀਆਂ ਕੰਬਾਈਨਾਂ ਦੇ ਫਿੱਟ ਹੋਣ ਵਾਲਾ ਹਰੇਕ ਪੁਰਜਾ, ਇੱਕ ਇੱਕ ਨਾਟ ਨਾਟ ਇਸ ਕੰਪਨੀ ਦੇ ਵਿੱਚ ਬਣਦਾ। ਬਣੀ ਤਣੀ ਕੰਬਾਈਨ ਜੇ ਇੱਥੋਂ ਇਕੱਠਾ ਕਰਨਾ ਹੋਵੇ ਸਾਰਾ ਸਮਾਨ ਤਾਂ ਬਣੀ ਤਣੀ ਕੰਬਾਈਨ ਬਣ ਜੂਗੀ। ਤਾਂ ਇਹ ਬਾਈ ਹੁਣੀ ਬਣਾ ਰਹੇ ਆ ਇਸ ਵਕਤ SMS ਕੰਬਾਈਨਾਂ ਦੇ ਮਗਰ ਲੱਗਣ ਵਾਲੇ ਆ ਵੀ ਨਾ ਬਾਈ?
ਹਾਂਜੀ ਹਾਂਜੀ ਬਾਈ, ਹਾਂਜੀ।
ਇਹ ਜੇ ਕਿਸਾਨ ਪਹਿਲੀ ਗੱਲ ਸਿੱਧਾ ਤੇਰੇ ਕੋਲੋਂ ਖਰੀਦਣ ਤਾਂ ਫਾਇਦਾ ਹੋਊਗਾ ਪੈਸਿਆਂ 'ਚ?
ਹਾਂਜੀ, ਬਿਲਕੁਲ ਵੀਰੇ, ਆਪਣੇ ਰੇਟ ਦੀ ਪੂਰੀ ਗਾਰੰਟੀ ਹੈ, ਚੀਜ਼ ਦੀ ਪੂਰੀ ਗਾਰੰਟੀ ਹੈ ਜੀ।
ਕੁਆਲਿਟੀ ਕੀ ਆ ਬਾਈ ਇਹਦੀ, ਕੀ ਕੁਆਲਿਟੀ ਵਰਤ ਰਹੇ ਆ ਇਹ 'ਚ?
ਕੁਆਲਿਟੀ ਵੀਰੇ ਆਪਣੇ ਜਿਹੜਾ ਇਹਦਾ ਪੱਲਾ ਲੱਗਿਆ ਹੋਇਆ 5 mm ਦਾ ਲੱਗਿਆ ਹੋਇਆ ਜੀ।
ਜੀ।
ਠੀਕ ਹੈ, 12 ਗੇਜ ਦੀ ਪੂਰੀ ਵੀਰੇ ਹੈਵੀ ਡਿਊਟੀ ਦੀ ਆਪਾਂ ਚਾਦਰ ਲਾਈ ਹੋਈ ਹੈ ਜੀ।
ਜੀ।
ਠੀਕ ਹੈ।
ਤੇ ਬਲੇਡ?
4 mm ਦੀ ਇਹਦੇ ਬਾਸਕਟ ਹੈ ਜੀ, 5 mm ਦਾ ਆਪਾਂ ਬਲੇਡ ਪਾਉਣੇ ਆ ਜੀ।
ਤੇ ਬਲੇਡ ਕਿਹੜੀ ਕੰਪਨੀ ਦਾ ਵਰਤ ਰਹੇ ਆ?
ਇਹ ਸਟੈਂਡਰਡ ਕੰਪਨੀ ਦਾ ਵਰਤਦੇ ਆ ਵੀਰ ਜੀ ਆਪਾਂ।
ਸਟੈਂਡਰਡ ਕੰਪਨੀ ਦਾ ਬਲੇਡ ਵਰਤ ਰਹੇ ਆ।
ਹਾਂਜੀ।
ਤੇ ਇਹਦੀ ਜੇ ਹੁਣ ਮੰਨ ਕੇ ਚਲੋ ਹੁਣ ਆਪਣੀ ਵੀਡੀਓ ਦਾ ਇਹ ਨਹੀਂ ਪਤਾ ਕਿਸਾਨ ਕਿੱਧਰਲਾ ਦੇਖ ਤੇ ਉੱਥੇ ਪਹੁੰਚੂ ਕਿਵੇਂ ਇਹ?
ਹਾਂਜੀ ਹਾਂ ਬਿਲਕੁਲ। ਆਪਾਂ ਵੀਰੇ ਆਪਣੇ ਕੋਲੇ ਹੈਗਾ ਜੀ ਟਰਾਂਸਪੋਰਟ ਦਾ ਮਾਲ ਵੀ ਹੈਗਾ, ਕੋਈ ਬੰਦਾ ਗੱਡੀ ਲੈ ਕੇ ਆਉਂਦਾ ਆਪਦੀ ਕਿਰਾਏ ਤੇ ਗੱਡੀ ਲੈ ਆਉਂਦੀ ਆ, ਉਹ ਵੀ ਉਹਦੇ ਚ ਆਪਾਂ ਭੇਜ ਦਿੰਦੇ ਆ। ਉਹ ਟਰਾਂਸਪੋਰਟ ਦਾ ਵੀ ਆਵੇਂ ਹੈਗਾ ਜੀ ਆਪਣੇ ਕੋਲ ਸਾਰਾ।
ਜੇ ਰਾਜਸਥਾਨ ਦੇ ਬੰਦੇ ਨੇ ਤੈਨੂੰ ਕਹਿਤਾ, ਫੋਨ ਕਰਤਾ, ਤੁਸੀਂ ਦੇ ਦਿਓਗੇ?
ਹਾਂ ਜੀ ਹਾਂ ਵੀਰੇ, ਜਿੱਥੋਂ ਮਰਜ਼ੀ ਫੋਨ ਆਵੇ, ਆਲ ਇੰਡੀਆ ਸਰਵਿਸ ਹੈ ਜੀ।
ਕੋਈ 10-20% ਦਾ ਪੈਸਿਆਂ 'ਚ ਫਰਕ ਪਊਗਾ? ਆਮ ਜ਼ਿਮੀਂਦਾਰ ਨੇ ਆਮ ਵਰਕਸ਼ਾਪ ਤੋਂ ਬਣਾਉਣਾ, ਇੱਥੇ ਇਕੱਠੇ ਬਣੀ ਜਾਂਦੇ ਆ।
ਵੀਰੇ ਜਮਾਂ ਜਾਇਜ਼ ਰੇਟ ਆ, ਹੋਲਸੇਲ ਵਾਲਾ ਰੇਟ ਲਾ ਰਹੇ।
ਹੋਲਸੇਲ ਦਾ ਵੈਸੇ ਤਾਂ ਇਹਨਾਂ ਤੋਂ ਕੰਬਾਈਨਾਂ ਦੀਆਂ ਕੰਪਨੀਆਂ ਬਣਵਾਉਂਦੀਆਂ। ਮੈਂ ਤੁਹਾਨੂੰ ਦੱਸਿਆ ਵੀ ਸਾਰੀ ਜਿਹੜੀ ਫੈਕਟਰੀ ਆ ਉਹ ਅਸਲ ਦੇ ਵਿੱਚ ਕੰਬਾਈਨਾਂ ਦੇ ਪੁਰਜੇ ਹੀ ਬਣਦੇ ਆ।
ਹਾਂ ਜੀ ਹਾਂ ਵੀਰੇ ਹਾਂ।
ਤੇ ਕੰਬਾਈਨਾਂ ਦੇ ਭਾਰਤ 'ਚ ਚੱਲਣ ਵਾਲੀ ਹਰੇਕ ਕੰਬਾਈਨ ਦਾ ਪੁਰਜਾ ਇੱਥੇ ਬਣ ਜਾਂਦਾ, ਹਰੇਕ ਕੰਬਾਈਨ ਦੇ ਫਿੱਟ ਹੋਣ ਵਾਲੀ ਚੀਜ਼ ਬਣ ਜਾਂਦੀ ਆ, ਇਸੇ ਥਾਂ ਬਣਦੀ ਆ।
ਹਾਂ ਜੀ ਹਾਂ ਜੀ।
ਘੱਟੋ ਘੱਟ ਮੈਨੂੰ ਪਤਾ ਵੀ 200-250 ਕੰਬਾਈਨ ਨਿਰਮਾਤਾ ਇੱਥੋਂ ਪਾਰਟਸ ਲੈ ਕੇ ਕੰਬਾਈਨਾਂ ਬਣਾਉਂਦਾ।
ਹਾਂਜੀ ਹਾਂਜੀ।
ਤਾਂ ਉਹ ਇਹ ਬੰਦੇ ਬਣਾ ਰਹੇ ਆ ਆਹ SMS। ਜੇ ਤੁਸੀਂ ਡਾਇਰੈਕਟ ਲਓਗੇ ਤੁਹਾਨੂੰ ਹੋਲਸੇਲ ਰੇਟ ਤੇ ਮਿਲ ਜੂਗਾ। ਜੇ ਦੂਰ ਨੇੜ ਦੇ ਬੰਦੇ ਨੇ ਲੈਣਾ ਤਾਂ ਦੂਰ ਨੇੜ ਦਾ ਬੰਦਾ ਬਾਈ ਖਰੀਦ ਵੀ ਸਕਦਾ ਇਹਨੂੰ ਤੇ ਉਹਦੇ ਕੋਲੇ ਪਹੁੰਚ ਕਰ ਦੇਣਗੇ ਟਰਾਂਸਪੋਰਟ।
ਹਾਂਜੀ। ਹਾਂ ਹਾਂ ਵੀਰੇ, ਉਹ ਆਪਣਾ।
ਉਹ ਖਰਚਾ ਉਹਨੂੰ ਅਲੱਗ-ਅਲੱਗ।
ਹਾਂਜੀ ਹਾਂਜੀ ਹਾਂਜੀ, ਟਰਾਂਸਪੋਰਟ ਤੇ, ਹਾਂਜੀ, ਟਰਾਂਸਪੋਰਟ ਤੇ ਪਵਾਉਣਾ, ਟਰਾਂਸਪੋਰਟ ਤੇ ਪਵਾ ਲੈਣ, ਆਪਦੀ ਗੱਡੀ ਲੈ ਆਉਣਗੇ ਕਿਰਾਏ ਤੇ, ਉਹਦੇ ਚ ਸਾਰਾ ਆਪਣੇ ਕੋਲੇ ਹੈਗੀ ਆ ਜੀ ਸਹੂਲਤ।
ਅਲੱਗ-ਅਲੱਗ। ਲਓ ਵੀ ਸਾਰੀ ਸਹੂਲਤ ਹੈਗੀ ਆ। ਜੇ ਕੋਈ ਵੀ ਕਿਸਾਨ ਭਰਾ ਇਹ ਖਰੀਦਣਾ ਚਾਹੁੰਦਾ, ਕੰਬਾਈਨ ਵਾਲਾ ਵੀਰ ਖਰੀਦਣਾ ਚਾਹੁੰਦਾ, ਆਪਦੀ ਕੰਬਾਈਨ ਦਾ ਉਹ ਦੱਸ ਦੇਵੇ ਵੀ ਕਿਹੜੀ ਕੰਬਾਈਨ ਆ, ਕਿ ਸਾਰੇ ਇੱਕੋ ਜਿਹਾ ਲੱਗਦਾ?
ਹਾਂਜੀ। ਵੈਸੇ ਜੀ 51 ਇੰਚੀ ਦਾ ਹੀ ਲੱਗਦਾ, ਸਾਰਿਆਂ ਦੇ ਇੱਕੋ ਜਿਹਾ ਹੀ ਲੱਗਦਾ ਜੀ। ਇਹ ਸਟੈਂਡਰਡ ਸਾਈਜ਼ ਇਹ ਹੈ ਜੀ, ਸਟੈਂਡਰਡ ਸਾਈਜ਼ ਹੈ।
ਪਰ ਫਿਰ ਵੀ ਸਟੈਂਡਰਡ ਸਟੈਂਡਰਡ ਸਾਈਜ਼ ਦਾ ਬਣਦਾ, ਮਤਲਬ ਇੱਕ ਵਾਰੀ ਦੱਸ ਦੇਵੇ ਮੇਰੀ ਫਲਾਨੀ ਕੰਬਾਈਨ, ਫਿਰ ਵੀ ਦੱਸ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਕਿਸਾਨਾਂ ਦਾ ਫਾਇਦਾ ਹੋ ਜਾਊਗਾ, ਬਹੁਤ ਪੈਸਿਆਂ ਦਾ ਫਾਇਦਾ ਹੋ ਜਾਣਾ।
ਹਾਂਜੀ ਹਾਂ। ਹਾਂਜੀ ਹਾਂਜੀ।